ਬੇਬੇ, ਇੱਕ ਪਿਆਲੀ ਪਿਆ ਦੇ ਜਾਣਾ ਵੇ ਤੇਰੀ ਚਾਹ ਪੀ ਕੇ ਸੁਣਾਈ।
ਵੇ ਬਣਾਇਆ ਕਿਹੋ ਜਿਹਾ ਬੰਦਾ।
ਲੈ, ਤੂੰ ਮੈਨੂੰ ਇਹ ਗੱਲ ਕਿਵੇਂ।
ਉਹ ਸੁਣਾ ਦੇ ਬੇਬੇ, ਸੁਣਾ ਦੇ, ਕੋਈ ਗੱਲ ਨਹੀਂ ਤਾਈ।
ਹਾਂ।
ਵੇ ਚਾਹ ਦੀ ਪੱਤੀ ਗੁੜ ਦੀ ਰੋੜੀ, ਦੁੱਧ ਬਜ਼ਾਰੋਂ ਲਿਆ ਦੇ ਨੀ, ਜਾਣਾ ਤੇਰੀ ਚਾਹ ਪੀ ਕੇ, ਭਾਵੇਂ ਇੱਕੋ ਪਿਆਲੀ ਪਿਆ ਦੇ।
ਹਾਂ। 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 ਹਾਂ।
ਇਹ ਬੁੜੀ ਨੂੰ ਆਖੀਦਾ ਹੁੰਦਾ ਜੇ ਨਾਨਕੀ ਚੱਕ ਜਾਈਦੀ ਹੈ।
ਹਾਂ।
ਨੀ ਖੜੋਤੀ ਕੁੜੀਏ,
ਹਾਂ।
ਤੇ ਸੋਨੀ ਹੈ ਨਹੀਂ ਘਰੇ?
ਹਾਂ।
ਹੈ ਸੋਨੀ ਜੱਜ
ਘਰੇ ਹੀ ਆ।
ਖੜੋਤੀ ਕੁੜੀਏ,
ਉਹ ਨਿਕਲਦਾ ਨਹੀਂ ਬਾਹਰ।
ਹਾਂ।
ਚਾਹ ਦੀ ਪੱਤੀ ਗੁੜ ਦੀ ਜੋੜੀ, ਦੁੱਧ ਬਜ਼ਾਰੋਂ ਲਿਆ ਦੇ ਨੀ, ਜਾਣਾ ਤੇਰੀ ਚਾਹ ਪੀ ਕੇ, ਭਾਵੇਂ ਇੱਕੋ ਪਿਆਲੀ।
ਹੂੰ। ਹੂੰ। ਹੂੰ।
ਹੈਂ।
ਹੂੰ।
ਉਹ ਇਹ ਬੱਚਾ ਨਹੀਂ ਹੁੰਦੀਆਂ ਕਿ ਨਹੀਂ ਕਿ ਨਹੀਂ ਗੀਤ ਗਾਉਂਦੀਆਂ ਹੁੰਦੀਆਂ ਸੀ ਅੱਗੇ ਵੇ।
ਕੀ?
ਮੇਰੇ ਚੇਤੇ ਆ ਗਈ। ਖਣੀ ਕਿਵੇਂ ਆਂਦੀਆਂ ਹੁੰਦੀਆਂ ਸੀ ਕਿ ਨੀ ਦੋ ਦੋਣਾ ਬਾਰੀ ਵਿੱਚ ਮਾਂਜ ਕੇ ਫੜਾ ਦੇ ਵੱਢ ਨੀ ਸਾਥੋਂ ਸੜਿਆ ਤੋਂ ਸੜਿਆ ਤੋਂ ਧਾਰ ਕਢਾ ਲਾ ਵੱਢ।
ਹੂੰ।
ਉਹ ਜੇ ਨਾਨਕੀ ਚੱਕ ਜਾਂਦੀਆਂ ਸੀ ਉਦੋਂ ਉਦੋਂ ਆਂਦੀਆਂ ਹੁੰਦੀਆਂ, ਹਾਏ ਨੀ ਵੱਢ ਸੱਤ ਬਰੇ ਸੜਿਆ ਤੋਂ ਧਾਰ ਕਢਾ ਲਾ ਵੱਢ ਨੀ ਦੋਣਾ ਬਾਰੀ ਵਿੱਚ ਦੋਣਾ ਬਾਰੀ ਵਿੱਚ ਮਾਂਜ ਕੇ ਫੜਾ ਦੇ ਵੱਢ।
ਹਾਂ। ਕੀ ਕਹਿੰਦੇ? ਹਾਂ। ਹੂੰ। ਹੂੰ। ਹੂੰ।
ਐਉਂ ਆਂਦੀਆਂ ਹੁੰਦੀਆਂ ਸੀ, ਚਿੱਠੀਆਂ ਦਿੰਦੀਆਂ ਹੁੰਦੀਆਂ ਸੀ। ਇੱਕ ਖਣੀ ਆਂਦੀਆਂ ਹੁੰਦੀਆਂ, ਜੇ ਨੀ ਸਾਡੇ ਨਾਲ ਚੱਲਣਾ, ਪਾ ਲੈ ਗੱਡੀਆਂ ਬੀੜ ਦਾ ਬੋਤਾ, ਜੇ ਤੂੰ ਸਾਡੇ ਨਾਲ ਚੱਲਣਾ।
ਹੂੰ। ਅੱਛਾ।
ਅੱਛਾ ਕੀ ਬਸ ਹੈ ਆਂਦੀਆਂ ਹੁੰਦੀਆਂ ਸੀ। ਹੁਣ ਤਾਂ ਕਿਸੇ ਨਾ ਆਉਂਦੇ ਹੀ ਆ।
ਤੇ ਇੱਕ ਉਹ ਬੇਬੇ ਕੀ ਨਾਲ ਲੈਂਦੀ ਆ, ਹੋਰ ਸੁਣਾਉਂਦੀ ਹੁੰਦੀ ਸੀ ਤੂੰ। ਕਾਂਟੇ ਵਾਲੇ ਦੰਦ ਲੈ ਵੱਖ ਕੱਢ ਮਾਰ ਕੇ।
ਲੈ ਤੇ ਬਸ ਆਹੀ ਆ ਟੱਪਾ, ਇਹੀ ਆ, ਇਹੀ ਆ, ਇਹੀ ਆ।
ਹੂੰ, ਇਹੀ ਕਿਉਂ? ਪੂਰਾ ਤਾਂ ਸੁਣਾ। ਸੁਣਾ ਦੇ ਬੇਬੇ।
ਹਾਏ ਵੇ ਅਸੀਂ ਮੇਲੇ ਕਹਿਣਾ ਗਈਆਂ ਇੱਥੇ ਠੰਡ ਵੀ ਮੈਂ ਕਿ ਇਹ
ਹਾਂ।
ਉਹ ਤਾਂ ਮੈਂ ਵੀ ਗਿਆ ਸੀਗਾ ਇੱਕ ਵਾਰੀ ਤਾਂ ਵੇਖ ਆਪਾਂ ਗਏ।
ਨਿੱਕਾ ਜਿਹਾ ਸੀ ਉਹ ਤਾਂ ਤੂੰ ਵੇ ਗੱਭਰੂ
ਹੂੰ।
ਆਹੋ, ਸੰਧ ਵੀ ਗਏ ਸੀਗੇ।
ਤਾਂ ਨਹੀਂ ਸੀ। ਹੈਂ।
ਸੰਧ ਵੀ ਗਏ ਸੀ ਆਪਾਂ ਨਾਨਕੀ ਛੱਕ।
ਹਾਂ ਹਾਂ ਹਾਂ,
ਹੂੰ।
ਹਾਂ।
ਉਹਨਾਂ ਦੀ ਉਹਨਾਂ ਦੀ ਬੁੜੀ ਆਂਦੀ ਨਾ,
ਹਾਂ।
ਸੰਦ ਨਹੀਂ ਸੀਗੇ
ਇਹਦੇ ਕੋਈ ਤਾਂ ਸਾਡਾ ਇਹਨਾਂ ਕੋਈ ਤਾਂ ਸਾਡਾ
ਹੋਰ।
ਭੈਣ ਦੀ ਲਿਆਵੇ।
ਸਿਵਾ ਨਾ ਬਣਾਇਆ ਜੋ,
ਹਾਂ।
ਬਹੁਤ ਚੌੜ ਕੀਤੀ
ਇਹ ਤਾਂ ਸਾਡਾ ਸਿਵਾ ਵੀ
ਚੱਲ ਕੀ ਆਂਦਾ ਸੀ?
ਆਵੇ
ਉਹਦੀ ਨਾ ਸਾਸਾਂ ਦੀ ਕੁੜੀ ਦੀ, ਤਾਰੋ ਦੀ।
ਆਵੇ ਆਵੇ ਨੀ।
ਨੀ ਧੀਏ, ਕਿਤੇ ਜਦ ਮਰੀ ਨਾ ਤੇ ਮੇਰੇ ਸੁਆਹ ਖਿਲਾਰ ਕੇ ਜਾਣਗੇ, ਇਹਨਾਂ ਨਕਦ ਸੱਦ ਲਈ।
ਹਾਂ। ਚਲ ਉਹ ਦੱਸ ਦੱਸ ਬੇਬੇ ਕੀ ਕੀ ਕਿਹਾ ਸੀ?
ਤੇ ਇਹ ਮਰੂ ਆਂਦੀ ਨਾ, ਮਰੂ ਕੋ ਦੇ ਆਈਆਂ ਮਾਪਿਆਂ ਤੋਂ ਨਹੀਂ ਇੱਧਰ ਜਿੱਥੇ ਜੇ ਉਹਨਾਂ ਦਾ ਪਿੱਛਾ
ਹਾਂ। ਹਾਂ।
ਉਹ ਵੀ ਮਰ ਗਈ ਵਿਚਾਰੀ, ਤਾਰੋ ਵੀ ਮਰ ਗਈ।
ਆਂਦੀ ਆ ਆਂਦੀ ਨਾ ਇਹ ਮੈਨੂੰ ਇਹਦੇ ਬੋਲੀਆਂ ਤੇ ਗੀਤ ਸਾਨੂੰ ਸੁਣਾ
ਹਾਂ।
ਛਾਵੇਂ ਹੋ ਜਾ ਖਾ।
ਅੱਛਾ।
ਸੁਣਾ।
ਹਾਂ।
ਆਂਦੀ ਇਹਨਾਂ ਨੇ ਮੇਰੇ ਆਉਣਾ ਤੇ ਤੇਰੀ ਉਹਨੇ ਚਾਚੀ ਨੇ ਸਾਨੂੰ ਇੱਕ ਵਾਰੀ ਵੀ ਨਹੀਂ ਆਖਿਆ।
ਹਾਂ। ਚੱਲ ਤੂੰ ਉਹ ਤਾਂ ਸੁਣਾ, ਸੰਧ ਵਾਲੇ ਕੀ ਆਂਦੇ ਸੀਗੇ?
ਉਹ ਵੀ ਆਈ ਆਂਦੇ ਸੀ, ਬੋਲੀ ਨਹੀਂ ਸੀ ਜਾਵੇ।
ਬੋਲੀ ਤਾਂ ਸੁਣਾ। ਹਾਂ।
ਮੈਥੋਂ ਇੰਨਾ ਹੁਣ ਬੋਲਿਆ ਹੀ ਨਹੀਂ ਜਾਂਦਾ।
ਕਿਉਂ?
ਨਹੀਂ ਨਹੀਂ, ਪਤਾ ਨਹੀਂ ਮੇਰੇ ਕੋਲ ਗੱਲ ਕੀ ਕੀ ਹੈ।
ਕੀ ਹੋ ਗਿਆ?
ਪਤਾ ਨਹੀਂ, ਮੈਂ ਉਹ ਖਾਧਾ ਸੀ ਇੱਕ ਦਿਨ ਉਹ
ਮਲੱਠੀ।
ਹੂੰ।
ਮਲੱਠੀ ਨਹੀਂ, ਮਲ ਦੰਦ ਤਾਂ ਉਹ ਹੀ ਨਹੀਂ, ਮਲੱਠਾ ਖਾਧਾ ਸੀ ਵੇ ਉਹ ਚੀਕੂ ਚੀਕੂ ਖਾ
ਤੇ
ਲੈ ਚੀਕੂ ਕਿਹੜਾ, ਚੀਕੂ ਦਾ ਪੋਲਾ ਹੀ ਹੁੰਦਾ ਤਾਈ ਦੱਸ।
ਲਿਆ। ਨਹੀਂ ਪੋਲਾ ਨਹੀਂ, ਇੱਥੇ ਫਸ ਗਿਆ।
ਚੀਕੂ ਤਾਂ ਪੋਲਾ ਹੁੰਦਾ। ਤੂੰ ਮੈਨੂੰ ਉਹ ਦੱਸ
ਕਿਹੜਾ?
ਤੇ ਚੱਪਿਆ ਨਹੀਂ ਹੋਣਾ ਚੀਕੂ।
ਤੇ ਉਹ ਨਹੀਂ, ਉਹ ਕਾਢਾ ਜਾਂਦਾ ਨੇ, ਮੈਂ ਆਖਿਆ ਕੱਢ ਮਾਰ ਕੇ ਦੱਸ ਤਾਂ ਦੇ, ਪੂਰਾ ਪੂਰਾ ਦੱਸ ਦੇ ਟੱਪਾ ਕਿਵੇਂ ਆ ਉਹ।
ਹੂੰ। ਚੰਗਾ ਆਈ ਆ।
ਨਾ ਆਏ ਕਿਵੇਂ?
ਆਈ ਜਿਵੇਂ ਤੂੰ ਗਾਉਣਾ ਐ ਨਹੀਂ ਮੈਂ ਜਾਵੇ ਪਰ ਤੇਰੇ ਮੂੰਹ ਤੇ ਹੱਥ ਬੰਨ, ਪਤਾ ਨੀ
ਨਾ, ਪੂਰਾ ਟੱਪਾ ਦੱਸ ਬੇਬੇ।
ਅੱਗੇ ਹੈ ਨੀ ਜੰਗੀਰ ਦੀ ਨੂੰਹ ਆਉਂਦੀ ਹੁੰਦੀ, ਮੁੰਡੇ ਦੀ ਮਰ ਗਿਆ ਜਿਹੜਾ।
ਤੇਰੇ ਸਿਰ ਕਾਹਦਾ ਬਣਿਆ। ਹੂੰ। ਕਿਤੇ ਨਾ ਜੇ ਖਬਰੇ ਕਿ ਮੈਂ ਮਾਨ ਰੱਖ ਰਾ ਤੇਰੇ ਨਾਂ ਤਾਂ ਭਲਾ ਪੈ ਜਾ ਤੇ ਹੋਰ ਫੇਰ ਕੀ ਆ?
ਤੂੰ ਮੇਰਾ ਮਾਂ ਨਹੀਂ ਰੱਖਦੀ ਕਿ ਜਦੋਂ ਆਉਂਦੀ ਹੈ। ਹੋਰ।
ਵਿਚਾਰ ਮੈਡਾ ਮੈਂ ਨੀ ਵਿਚਾਰ ਨੂੰ ਵੇਖਣਾ ਤੇਰੇ ਵਰਗਾ ਤਾਂ। ਹੂੰ। ਤੇਰਾ ਮਾਂ ਨੀ ਮੈਂ ਰੱਖਦੀ, ਮੈਨੂੰ ਕਲਾਕਾਰ ਨਹੀਂ ਬਣਾਈ ਫਿਰਦਾ, ਲੈ ਦੱਸ। ਤੇ ਹੋਰ ਕੀ ਆ ਫਿਰ? ਆਈ ਸੀ ਟੁੰਬੀ ਜਾਂਦਾ ਰਹਿੰਦਾ, ਟੁੰਬੀ ਜਾਂਦਾ ਰਹਿੰਦਾ।
ਤਾਈ ਤਾਈ ਵਾਲਾ ਤੰਗ ਕਰਦਾ ਨਾ।
ਨਾ ਵੇ ਪਰ ਐਡਾ ਕਮਾ ਕਿੱਥੇ ਜੰਮ ਧਰਿਆ।
ਤੈਨੂੰ ਨਹੀਂ ਕਹਿੰਦੀ ਕੁਛ ਜਾ ਕੇ।
ਕਿਉਂ ਤੈਨੂੰ ਟੇਕਾ ਲੱਗਦਾ? ਉਹ ਕੀ ਆਂਦਾ ਸੀ ਮੈਨੂੰ? ਹਾਂ, ਮੈਂ ਦੱਸ ਕਾ ਕੀ ਆਂਦਾ ਸੀ ਮੈਨੂੰ ਦੱਸ ਤਾਂ ਸਹੀ।
ਪੁੱਛ ਲਈ ਕੋਲੇ ਜਾ ਕੇ, ਪੁੱਛੀ ਤਾਂ ਸੀ।
ਹੂੰ।
ਮੈਂ ਕੋ ਦੱਸਾਂ? ਉਹ ਉਹ ਫਤਿਹ ਦੇ ਜਵਾਕਾਂ ਨੂੰ ਗੁਰਦੇਵ ਦੱਸਦਾ ਉਹ।
ਤਾਂ ਵੀ ਕੀ ਆ? ਚੱਲ ਇਹ ਨਹੀਂ ਕਰਦਾ ਤਾਂ ਕੀ ਆ।
ਹੂੰ।
ਉਹਨੂੰ ਮੈਂ ਸੁਣਾਇਆ ਸੀ ਇੱਕ ਦਿਨ, ਮੈਂ ਕਿਹਾ ਜੁੱਤੀਆਂ ਨੂੰ ਥਾਂ ਕਰਦਾ ਤੂੰ ਹੁਣ।
ਹੂੰ। ਹਾਂ।
ਆਂਹਦਾ ਆਖੇ ਅੱਗੇ ਆ ਕੇ ਬੋਲੀਆਂ ਤਾਂ ਐ ਫਿਰਦੀ ਸੀ ਤੇ ਹੁਣ ਆਖੇ ਤੇਰੇ ਕੀ ਹੋ ਗਿਆ?
ਹਾਂ। ਹਾਂ।
ਤੇ ਮੈਂ ਕਿਹਾ ਤੂੰ ਕੀ ਖਾ ਕਰਨਾ ਮੈਨੂੰ ਤੇ ਹੋਰ ਕੀ ਆ? ਤੂੰ ਵੀ ਮੈਂ ਕਿਹਾ ਮੈਂ ਤੈਨੂੰ ਵੀ ਜਾਣਦੀ।
ਇਹ ਤੇ ਇਹ ਤੇ ਬੇਬੇ ਸੁਖਦੇਵ ਕੌਰ ਤਰੇ ਆ ਤੇ ਬੇਬੇ ਛਿੰਦੋ ਡਿੱਗ ਪਈ ਇੱਥੇ ਮੀਂਹ ਪੈਂਦੇ ਗਲੀ 'ਚ।
ਆਹੋ, ਤੂੰ ਵੀ ਸੀ।
ਇਹ ਮੈਂ ਕੋਲ ਲੰਘ ਆਇਆ ਵਾਂ, ਮੀਂਹ ਜਿਹਾ ਪੈ ਕੇ ਸੀ। ਉਹ ਇਹਨੇ ਪੁੱਛੀ ਜਾਣ ਵੀ ਟਹਿਣੇ ਵੀ ਇੱਥੇ ਛਿੰਦੋ ਡਿੱਗ ਪਈ, ਕਿਵੇਂ ਠੀਕ ਆ ਕਿ ਬਚ ਗਈ ਆ ਕਿਵੇਂ ਆ? ਬੋਲਿਆ ਨੀ, ਬੋਲਿਆ ਨੀ, ਬੁਲਾਈ ਆ। ਕਹਿੰਦਾ ਉਹ ਕਸਰਤ ਕਰਦੀ ਸੀ ਤਾਂ ਡਿੱਗ ਪਈ। ਤੇ ਬੇਬੇ ਕਹਿੰਦੀ ਲੱਜਾ ਵੀ ਕਰਦੀ ਰਹੀ ਹੋਣੀ।
ਤੇ ਫਿਰ ਹੋਰ ਫਿਰ ਕਾ ਆਹੋ ਆਪਦੇ ਦਿਨ ਤਾਂ
ਲੱਜਾ ਲੱਜਾ ਟੈਣ ਦੀ ਮਾਂ ਸੀ।
ਆਹੋ।
ਲੱਜਾ ਦੀ ਮਾਂ ਸੀ ਤੈਨੇ ਤੈਨਾ ਵੀ ਬਹੁਤ ਕਤੀਤੀ ਬਲਾਲੀ ਹੈ।
ਕਹਿੰਦਾ ਕਹਿੰਦਾ ਉਹ ਕਸਰਤ ਕਰਦੀ, ਕਹਿੰਦਾ ਕਸਰਤ ਕਰਦੀ ਸੀ ਤਾਂ ਡਿੱਗ ਪਈ।
ਹੂੰ।
ਉਹ ਕਹਿੰਦੀ ਲੱਜਾ ਕਰਦੀ ਹੋਗੀ ਤਾਂ ਪਈ।
ਇਹ ਆ ਤੇਰੇ ਪਿਓ ਨਾਲ ਆਏ ਤਾਂ ਨਹੀਂ ਉਹਦੇ ਆਖਿਆ ਕਰਦਾ। ਹੂੰ।
ਨਹੀਂ, ਉਹ ਨੀ ਕਿ ਛਿੰਦੋ ਕਸਰਤ ਕਰਦੀ ਸੀ ਤਾਂ ਡਿੱਗੀ। ਤੁਸੀਂ ਕਿਹਾ ਵੀ ਕਾਹਤੋਂ ਡਿੱਗ ਪਈ, ਉਹ ਮੀਂਹ ਪਿਆ ਸੀ ਤਿਲਕਣ ਡਿੱਗ ਪਈ।
ਆਹੋ ਦੇ
ਤੇ ਉਹਨੇ ਇਹ ਗੱਲ ਕਹੀ ਨੀ, ਕਹਿੰਦਾ ਕਸਰਤ ਕਰਦੀ ਸੀ ਤਾਂ ਡਿੱਗੀ। ਤੁਸੀਂ ਇਹ ਗੱਲ ਕੀ ਲੱਜਾ ਵੀ ਕਰਦੀ ਰਹੀ ਹੋਊਗੀ।
ਤੂੰ ਤਾਂ ਨਾ ਤੇਰੇ ਪਿਓ ਨਾਲ ਐਉਂ ਤਾਂ ਨਹੀਂ ਆਖਿਆ ਉਹਨੇ।